ਗ਼ੁਲਾਮੀ ਵਾਲਾ ਸਾਹਿਬ ਜੀ, ਅੱਜ ਕਿੱਥੇ ਲੈ ਕੇ ਚੱਲੇ ਸਾਨੂੰ ਤੇ ਕਿਹੜੀ ਦੁਕਾਨ ਤੇ ਲੈ ਕੇ ਚੱਲੇ ਤੇ ਕਿਹਨਾਂ ਨੂੰ ਮਿਲਾਉਣ ਲੱਗੇ ਜੀ?
ਅੱਜ ਕੋਟ ਈਸੇ ਖਾਂ ਦੀ ਮਸ਼ਹੂਰ ਦੁਕਾਨ ਮਘੇੜਾ ਬੈਗ ਹਾਊਸ ਤੇ ਤੁਹਾਨੂੰ ਲੈ ਕੇ ਆਏ ਆਂ। ਠੀਕ ਹੈ ਜੀ। ਤੇ ਕਰਦੇ ਆਂ ਉਹਨਾਂ ਦੇ ਮਾਲਕ ਕਾਰਜ ਸਿੰਘ ਮਘੇੜਾ ਦੇ ਨਾਲ ਗੱਲਾਂ ਬਾਤਾਂ।
ਠੀਕ ਹੈ ਜੀ, ਚਲੋ ਜੀ।
ਹਾਂਜੀ ਬਾਈ ਜੀ, ਕੀ ਨਾਂ ਆਪਣਾ?
ਰਿਸ਼ਪਾਲ ਸਿੰਘ ਜੀ।
ਤੇ ਤੁਸੀਂ ਅੱਜ ਇੱਥੇ ਬੈਗਾਂ ਦੀ ਦੁਕਾਨ ਤੇ ਪਹੁੰਚੇ ਜੇ, ਤੇ ਕੀ ਆ ਅਟੈਚੀ ਲੈਣ ਲੱਗੇ ਜੇ?
ਅਟੈਚੀ, ਮੇਰੇ ਪਰਿਵਾਰ ਨੇ ਬਾਹਰ ਜਾਣਾ, ਉਹਨੂੰ ਸਾਨੂੰ ਅਟੈਚੀ ਜ਼ਰੂਰ ਸੀ। ਅੱਗੇ ਵੀ ਅਸੀਂ ਬਹੁਤ ਸਾਲ ਹੋ ਗਏ ਆ। ਅੱਛਾ। ਇਸੇ ਮਘੇੜਾ ਸਾਹਿਬ ਤੋਂ ਹੀ ਸਮਾਨ ਲੈਂਦੇ।
ਕੁਆਲਿਟੀ ਵਧੀਆ ਦਿੰਦੇ?
ਬਹੁਤ ਵਧੀਆ, ਸਾਨੂੰ ਤਾਂ ਬਹੁਤ ਸਾਲ ਹੋ ਗਏ ਜੁੜਿਆਂ ਨੂੰ ਇਹਨਾਂ ਦੇ ਨਾਲ।
ਅੱਛਾ, ਅੱਛਾ।
ਹਾਂਜੀ।
ਤੇ ਚਲੋ, ਅਸੀਂ ਵੀ ਅੱਜ ਇੱਥੇ ਵੀਡੀਓ ਬਣਾਉਣ ਆਏ ਆਂ, ਤੁਸੀਂ ਮੌਕੇ ਤੇ ਆ ਗਏ ਤੇ ਤੁਹਾਡੇ ਨਾਲ ਇੱਕ ਗੱਲ, 2 ਮਿੰਟ ਗੱਲਾਂ ਕਰ ਲਈਆਂ।
ਨਹੀਂ, ਨਹੀਂ।
ਤੇ ਹੋਰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਹਰ ਇੱਕ ਨੂੰ ਆਹਨੇ ਜੀ, ਮਘੇੜਾ ਸਾਹਿਬ ਦਾ ਕੰਮ ਬਹੁਤ ਵਧੀਆ, ਵਾਜਬ ਰੇਟ ਆ। ਭੈਣ ਭਰਾ ਜਿੰਨੇ ਵੀ, ਜੇ ਕਿਸੇ ਦੀ ਚੀਜ਼ ਆ, ਜੇ ਨਹੀਂ ਵੀ ਹੈਗੀ ਤਾਂ ਮੌਕੇ ਤੇ ਕਿਤੋਂ ਨਾ ਕਿਤੋਂ ਕਰਕੇ ਪ੍ਰੋਵਾਈਡ ਕਰਾ ਦਿੰਦੇ ਆ।
ਵਾਹ ਜੀ ਵਾਹ, ਬਹੁਤ ਧੰਨਵਾਦ ਜੀ।
ਠੀਕ ਹੈ।
ਬਾਈ ਜੀ, ਤੁਸੀਂ ਕੰਮ ਕਰਦਿਆਂ ਨੂੰ ਕਿੰਨਾ ਕੁ ਸਮਾਂ ਹੋਇਆ?
ਦੇਖੋ ਜੀ, ਮੈਨੂੰ ਕੰਮ ਕਰਦਿਆਂ ਨੂੰ ਘੱਟ ਤੋਂ ਘੱਟ 35-40 ਸਾਲ ਹੋ ਗਏ ਜੀ। ਅੱਛਾ। ਤੇ ਆਪਣਾ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ ਜੀ।
ਅੱਛਾ, ਤੇ ਸਮਾਨ ਜਿਹੜਾ ਤੁਸੀਂ ਆਪਦਾ ਬਣਾ ਕੇ ਵੇਚਦੇ ਜੇ ਕਿ ਬਣਿਆ ਬਣਾਇਆ ਲਿਆ ਕੇ ਵੇਚਦੇ ਜੇ?
ਦੇਖੋ ਜੀ, ਸਾਡੇ ਕੋਲ ਦੋਵੇਂ ਹੀ ਆਪਸ਼ਨ ਨੇ। ਅੱਛਾ। ਸਾਡੇ ਕੋਲ ਜੇ ਤੁਸੀਂ ਆਪਣਾ ਚਾਹੋ ਤੇ ਆਪਣਾ ਵੀ ਤਿਆਰ ਕਰਾ ਸਕਦੇ ਜੀ। ਆਹ ਮਟੀਰੀਅਲ ਸਾਡੇ ਕੋਲ ਸਾਰਾ ਪਿਆ ਜੀ। ਅੱਛਾ। ਜਿਹੜੀ ਚੀਜ਼ ਤੁਸੀਂ ਲੈਣੀ ਹੈ, ਜੇ ਕੋਈ ਕੁਆਲਿਟੀ ਦੀ ਚੀਜ਼ ਲੈਣੀ, ਉਹ ਵੀ ਸਾਡੇ ਕੋਲ ਮਿਲ ਜਾਏਗੀ। ਅੱਛਾ। ਹਰ ਚੀਜ਼ਾਂ ਆਪਣੇ ਕੋਲ ਮੌਜੂਦ ਹੁੰਦੀਆਂ ਜੀ।
ਤੇ ਮੈਂ ਨਾ ਬੜਾ ਸੁਣਿਆ ਹੈ ਕਿ ਅਮਰੀਕਾ ਜਾਣ ਵਾਲੇ, ਕੈਨੇਡਾ ਜਾਣ ਵਾਲੇ ਜਾਂ ਕੋਈ ਹੋਰ ਦੇਸ਼ਾਂ ਨੂੰ ਜਾਣ ਵਾਲੇ ਜਿਹੜੇ ਪਰਿਵਾਰ ਨੇ, ਉਹ ਤੁਹਾਡੇ ਕੋਲੋਂ ਅਟੈਚੀ ਖਰੀਦ ਕੇ ਲਿਜਾਂਦੇ ਨੇ। ਉਹ ਤੁਸੀਂ ਕਿਹੜਾ ਅਟੈਚੀ ਵਰਤਦੇ ਜੇ, ਕੀ ਕਰਦੇ ਜੇ? ਮਾੜਾ ਜਿਹਾ ਅਟੈਚੀ ਵੀ ਸਾਨੂੰ ਉਹ ਨਾਲ ਜ਼ਰੂਰ ਵਿਖਾਓ।
ਦੇਖੋ ਜੀ, ਸਾਡੇ ਕੋਲੇ ਇੱਕ ਤਾਂ ਸਾਡੇ ਖੁਦ ਦੀ ਬਣੀ ਹੁੰਦੀ ਆਈਟਮ ਜੀ। ਅੱਛਾ। ਮਤਲਬ ਕਿ ਇਹ ਅਟੈਚੀ ਸਾਡੇ ਖੁਦ ਦੇ ਬਣਦੇ ਆ ਜੀ। ਅੱਛਾ। ਤੇ ਇਹਦੀ ਅਸੀਂ ਮਤਲਬ ਕਿ ਜਿਹੜਾ ਕੁਆਲਿਟੀ ਦੇ ਅਟੈਚੀ ਨਾਲੋਂ ਵੀ ਜ਼ਿਆਦਾ ਗਾਰੰਟੀ ਦਿੰਦੇ ਹਾਂ ਜੀ ਅਸੀਂ।
ਇਹ ਤੁਸੀਂ ਆਪ ਤਿਆਰ ਕਰਦੇ?
ਇਹ ਆਪਣੇ ਖੁਦ ਦਾ ਬਣਦਾ ਜੀ, ਸਾਡੇ ਕੋਲ ਸਾਰਾ ਇਹਦਾ ਪ੍ਰੋਪਰ ਮਟੀਰੀਅਲ ਹੈ। ਅੱਛਾ। ਹਰ ਇੱਕ ਚੀਜ਼ ਇਹਦੀ ਮੌਜੂਦ ਮਿਲੇਗੀ, ਕੋਈ ਵੀ ਇਹਦੀ ਚੀਜ਼ ਅੱਜ ਤੋਂ ਸਾਲ ਬਾਅਦ, 2 ਸਾਲ ਬਾਅਦ ਖਰਾਬ ਹੁੰਦੀ, ਉਹ ਵੀ ਮਿਲੇਗੀ।
ਵੇਖੋ, ਵੀਡੀਓ ਬਣਦੀ ਪਈ ਏ, ਉਹ ਨਾ ਹੋਵੇ ਮੁੜ ਕੇ ਤੁਸੀਂ ਆਖੋਗੇ ਸਾਡਾ ਆਪਦਾ ਨਹੀਂ ਬਣਿਆ, ਤੁਸੀਂ ਕੋਈ ਗਾਰੰਟੀ ਨਹੀਂ ਦੇਣੀ ਜਾਂ ਕਿਵੇਂ, ਮੁੜ ਕੇ ਉਹ ਨਾ ਹੋਵੇ ਮੈਨੂੰ ਲੋਕ ਕਹਿਣ ਕਿ ਬਾਈ ਤੂੰ ਕਿਹਦੀ ਵੀਡੀਓ ਪਾ ਰਿਹਾ, ਤੇ ਝੂਠ ਨਹੀਂ ਮਾਰਨਾ ਤੇ ਬਿਲਕੁਲ ਸੱਚ ਗੱਲ ਕਰਨੀ ਜਿਹੜੀ ਵੀ ਕਰਨੀ।
ਨਹੀਂ ਜੀ, ਸਾਡਾ ਇਹ ਮਤਲਬ ਕਿ 35 ਸਾਲ, 40 ਸਾਲ ਪੁਰਾਣਾ ਕੰਮ ਹੈ, ਅਸੀਂ ਝੂਠ ਬੋਲਦੇ ਤੇ ਹੁਣ ਨੂੰ ਸਾਡੇ ਕੋਲ ਆਉਣਾ ਹੀ ਨਹੀਂ ਸੀ ਕਿਸੇ ਨੇ।
ਬਿਲਕੁਲ, ਬਿਲਕੁਲ।
ਅਸੀਂ ਤਾਂ ਜੋ ਗੱਲ ਸਪਸ਼ਟ ਹੈ ਉਹੀ ਦੱਸਾਂਗੇ ਜੀ।
ਤੇ ਪਰਿਵਾਰ ਫਿਰ ਬਾਹਰਲੇ ਆਉਂਦੇ ਤੁਹਾਡੇ ਕੋਲੇ?
ਸਾਡੇ ਕੋਲ ਮਹਾਰਾਜ ਦੀ ਕਿਰਪਾ ਨਾਲ ਕਾਫੀ ਮੇਰੇ ਕੋਲ ਬੱਚੇ ਜਿੰਨੇ ਵੀ ਪੜ੍ਹ ਕੇ ਗਏ ਨੇ ਇੱਥੋਂ, ਤਕਰੀਬਨ ਅਮਰੀਕਾ, ਕੈਨੇਡਾ, ਜੋ ਵੀ ਉਹਨਾਂ ਦੇ ਮਾਂ ਪਿਓ ਜਾਂਦੇ ਆ ਜੀ, ਉਹ ਸਾਰੇ ਤਕਰੀਬਨ ਮੇਰੇ ਨਾਲ ਜੁੜੇ ਨੇ। ਅੱਛਾ। ਅੱਜ ਤੱਕ ਮਤਲਬ ਕਿ ਮੇਰੇ ਕੋਲ ਇਹ ਨਹੀਂ ਹੋਇਆ ਵੀ ਕਿਸੇ ਦਾ ਕੋਈ ਕੰਪਲੇਂਟ ਆਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਇੱਕ ਬੈਗ ਵਿਖਾਓ ਜੀ ਜਵਾਕ ਜੋਗਾ।
ਬੱਚੇ ਵਾਸਤੇ ਜੀ?
ਹਾਂਜੀ, ਹਾਂਜੀ।
ਇਹ ਕਿਹੜੀ ਕਲਾਸ ਹੋ ਗਈ ਬੇਟਾ?
ਦੱਸ ਵੀ ਕਿਹੜੀ ਕਲਾਸ ਆ ਬੇਟਾ?
UKG। ਤੇ ਵਧੀਆ ਦੇਈਏ ਕਿ ਠੀਕ ਜਿਹਾ ਦੇ ਦਈਏ ਜੀ?
ਵਧੀਆ ਹੀ ਦਿਓ ਜੀ, ਅੱਗੇ ਵੀ ਤੁਹਾਡੀ ਦੁਕਾਨ ਤੋਂ ਲੈ ਕੇ ਜਾਈਦਾ ਜੀ।
ਬੁੱਕਸ ਵੀ ਜ਼ਿਆਦਾ ਹੋਣੀਆਂ।
ਹਾਂਜੀ, ਹਾਂਜੀ।
ਤੇ ਲਓ ਜੀ, ਇਹਨੂੰ ਆਹ ਚੀਜ਼ ਦੇ ਦਈਏ ਜੀ ਫਿਰ।
ਹਾਂਜੀ, ਹਾਂਜੀ, ਦਿਖਾ ਦਿਓ ਜੀ।
ਲਓ ਜੀ, ਵੇਖੋ ਕੁਆਲਿਟੀ ਵਧੀਆ, ਬੱਚਿਆਂ ਦੇ ਬਹੁਤ ਸੋਹਣੇ ਬੈਗ, ਪ੍ਰਿੰਟ ਵਗੈਰਾ ਉੱਤੇ ਬਣੇ। ਜੇ ਪਲੇਨ ਲੈਣਾ, ਪਲੇਨ ਵੀ ਮਿਲ ਜਾਏਗਾ ਜੀ। ਜੇ ਇਸ ਤਰ੍ਹਾਂ ਪ੍ਰਿੰਟ ਲੈਣਾ, ਪ੍ਰਿੰਟ ਮਿਲ ਜਾਏਗਾ।
ਆਹ ਲਓ ਜੀ, ਪਲੇਨ ਚ ਲੈਣਾ, ਪਲੇਨ ਮਿਲ ਜਾਏਗਾ ਜੀ। ਹਰ ਇੱਕ ਚੀਜ਼ ਵਧੀਆ ਲੱਗੀ ਜੀ, ਜਿੱਪ ਕੁੰਡਾ ਜੋ ਵੀ ਹੈ।
ਅੱਛਾ ਜੀ।
ਆਹ ਮਟੀਰੀਅਲ ਵਧੀਆ। ਆਹ ਸੋਹਣਾ।
ਆਹ ਚਲੋ ਜੀ, ਇਹ ਦੇ ਦਿਓ ਜੀ ਸਾਨੂੰ।
ਚਲੋ। ਠੀਕ ਹੈ ਜੀ, ਇਹ ਠੀਕ ਹੈ, ਮਾਲਕ ਦੀ ਕਿਰਪਾ ਜੀ।
ਤੇ ਤੁਹਾਡੇ ਕੋਲ ਹੋਰ ਕਿਹੜੀਆਂ-ਕਿਹੜੀਆਂ ਆਈਟਮਾਂ ਨੇ ਅਟੈਚੀ ਤੋਂ ਇਲਾਵਾ? ਸਾਰੀਆਂ ਆਈਟਮਾਂ ਸਾਡੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਇੱਕ ਵਾਰੀ ਜ਼ਰੂਰ ਸਾਰੀਆਂ ਗਿਣਾ ਦਿਓ।
ਲਓ ਜੀ, ਇੱਕ ਤਾਂ ਸਾਡੇ ਕੋਲ ਹਾਂ, ਸਾਡੇ ਕੋਲ ਸਕੂਲ ਬੈਗ ਹੁੰਦਾ ਜੀ ਇਸ ਤੋਂ ਇਲਾਵਾ।
ਇਹ ਥੱਲੇ ਰੱਖ ਲਓ ਭਾਵੇਂ।
ਅੱਛਾ। ਮਤਲਬ ਛੋਟੇ ਬੱਚੇ ਤੋਂ ਲੈ ਕੇ ਵੱਡੇ, ਮਤਲਬ ਕਿ
ਇਹ ਸਕੂਲ ਬੈਗ ਆ ਗਿਆ ਜੀ, ਹਾਂ ਜੀ। ਛੋਟੇ ਬੱਚਿਆਂ ਵਾਲਾ, ਜਿਹਦੇ ਵਿੱਚ ਕਿਤਾਬਾਂ ਪਾ ਕੇ ਲੈ ਜਾਂਦੇ ਨੇ ਉਹ।
ਹਾਂਜੀ।
ਤੇ
ਇਸ ਤੋਂ ਇਲਾਵਾ ਵੱਡਾ ਸਾਈਜ਼।
ਕਿੱਟ ਹੈ।
ਇਹ ਵੀ ਕਿੱਟ ਹੀ ਬੋਲਦੇ ਆ ਜੀ ਇਹਨੂੰ। ਅੱਛਾ। ਬਾਕੀ ਬੱਚਿਆਂ ਦੇ ਚੱਲਦੀ ਕਿੱਟ ਹੈ ਜੀ, ਹੁਣ ਬਸਤਾ ਜਿਹੜਾ ਪਹਿਲਾਂ ਉਹ ਤਾਂ ਪੁਰਾਣਾ ਰਹਿ ਗਿਆ ਜੀ। ਅੱਛਾ। ਉਹ ਤਾਂ ਹੁਣ ਲੈਂਦਾ ਨਹੀਂ ਕੋਈ।
ਇੱਕ ਬੈਗ ਹੋ ਗਿਆ ਬੱਚਿਆਂ ਵਾਲਾ, ਇੱਕ ਕਿੱਟ ਹੋ ਗਈ, ਇਸ ਤੋਂ ਇਲਾਵਾ ਹੋਰ ਕੀ ਤੁਸੀਂ ਵੇਚਦੇ?
ਇਸ ਤੋਂ ਇਲਾਵਾ ਅਟੈਚੀ ਹੁੰਦੇ ਜੀ ਸਾਡੇ ਕੋਲੇ, ਟਰੈਵਲਿੰਗ ਬੈਗ ਹੁੰਦੇ ਆ ਜੀ।
ਟਰੈਵਲਿੰਗ ਬੈਗ ਹੁੰਦੇ ਆ।
ਹਾਂਜੀ, ਜੇ ਕਹੋ ਤੇ ਤੁਹਾਨੂੰ ਦਰਸ਼ਨ ਕਰਾ ਦਿੰਦੇ।
ਚਲੋ ਕੋਈ ਨਹੀਂ, ਉਹ ਆਪਾਂ ਸ਼ਾਰਟ ਵਿੱਚ ਲਾ ਹੀ ਦੇਣੇ ਨੇ।
ਹਾਂਜੀ।
ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜਾ ਕੱਚਾ ਮਾਲ ਲਿਆਉਂਦੇ ਜੇ ਤੁਸੀਂ, ਲੁਧਿਆਣਿਓਂ ਲਿਆਉਂਦੇ ਜੇ, ਜਲੰਧਰੋਂ ਲਿਆਉਂਦੇ ਜੇ, ਦਿੱਲੀਓਂ ਲਿਆਉਂਦੇ ਜੇ, ਕਿੱਥੋਂ ਲਿਆਉਂਦੇ ਜੇ? ਇਹ ਮਾੜਾ ਜਿਹਾ ਜ਼ਰੂਰ ਸਾਨੂੰ।
ਦੇਖੋ
ਭਾਜੀ, ਬੈਗ ਵਿਖਾਓ।
ਬੱਚੇ ਦਾ ਜੀ?
ਹਾਂਜੀ, ਬੱਚਿਆਂ ਦੇ।
ਬੱਚਾ ਕਿਹੜੀ ਕਲਾਸ 'ਚ ਭਾਜੀ ਤੁਹਾਡਾ ਪੜ੍ਹਦਾ?
ਇੱਕ ਬੱਚਾ ਪੰਜਵੀਂ 'ਚ ਤੇ ਇੱਕ 10ਵੀਂ 'ਚ ਜੀ।
ਅੱਛਾ, ਇੱਕ ਪੰਜਵੀਂ 'ਚ, ਇੱਕ 10ਵੀਂ। ਵਾਹਵਾ ਜ਼ਿਆਦਾ ਬੁੱਕਸ ਆ ਕਿ ਹਿਸਾਬ ਦੀਆਂ ਹੀ ਆ?
ਮਤਲਬ 10ਵੀਂ ਦਾ ਜ਼ਿਆਦਾ ਹੈ, ਪੰਜਵੀਂ ਦਾ ਘੱਟ ਹੈ।
ਵਜ਼ਨ ਵਾਹਵਾ ਬਣ ਜਾਂਦਾ।
ਹਾਂਜੀ, ਹਾਂਜੀ।
ਬੱਚਿਆਂ ਦੀਆਂ ਬੁੱਕਸ ਜ਼ਿਆਦਾ ਹੁੰਦੀਆਂ ਅੱਜ ਕੱਲ੍ਹ।
ਹਾਂਜੀ, ਹਾਂਜੀ। ਤੇ ਬੈਗ ਵੀ ਉਸ ਤਰ੍ਹਾਂ ਆਪਣੇ ਵਿਖਾਏ, ਮਤਲਬ ਵਧੀਆ।
ਅੱਛਾ, ਮਜ਼ਬੂਤੀ ਵਾਲਾ ਚਾਹੀਦਾ।
ਮਜ਼ਬੂਤੀ ਵਾਲਾ।
ਲਓ ਜੀ, ਮੈਂ ਹੁਣੇ ਦਿਖਾਉਣਾ ਤੁਹਾਨੂੰ। ਗੱਲ ਇਹ ਆ ਵੀ ਸਾਡੇ ਉਹ ਮਟੀਰੀਅਲ ਤਿੰਨ ਚਾਰ ਜਗ੍ਹਾ ਤੋਂ ਆਉਂਦਾ ਜੀ।
ਅੱਛਾ।
ਉਹ ਕੋਈ ਇੱਕ ਪ੍ਰੋਪਰ ਨਹੀਂ ਹੈਗਾ ਵੀ ਸਾਡਾ ਲੁਧਿਆਣੇ ਹੀ ਆਉਂਦਾ।
ਅੱਛਾ।
ਉਹਦੇ ਵਿੱਚ ਅਸੀਂ ਅੰਮ੍ਰਿਤਸਰ ਤੋਂ ਵੀ ਮੰਗਾ ਲੈਂਦੇ ਹਾਂ ਜੀ, ਪਰਚੇਜ਼ ਕਰ ਲੈਂਦੇ ਹਾਂ। ਕੁਛ ਅਸੀਂ ਮਤਲਬ ਕਿ ਦਿੱਲੀਓਂ ਵੀ ਮੰਗਾ ਲੈਂਦੇ ਹਾਂ ਜੀ।
ਅੱਛਾ।
ਕੁਛ ਲੁਧਿਆਣਿਓਂ ਵੀ ਆ ਜਾਂਦਾ ਜੀ।
ਅੱਛਾ।
ਕੁਛ ਇੱਕ ਦੋ ਹੋਰ ਸ਼ਹਿਰਾਂ ਤੋਂ ਵੀ ਆ ਜਾਂਦਾ ਜੀ।
ਅੱਛਾ।
ਹਾਂਜੀ।
ਤੇ ਦੁਕਾਨ ਤੇ ਕਿੰਨੇ ਜਣੇ ਕੰਮ ਕਰਦੇ ਜੀ?
ਦੇਖੋ ਜੀ, ਮੇਰੇ ਕੋਲ ਫਿਲਹਾਲ ਤਾਂ ਮਤਲਬ ਕਿ ਕਾਰਖਾਨਾ ਚੱਲਦਾ ਪਿਆ ਜੀ ਪੰਜ ਬੰਦਿਆਂ ਨਾਲ।
ਅੱਛਾ।
ਮੇਰੇ ਕੋਲ ਮੁਸਲਮਾਨ ਕਾਰੀਗਰ ਨੇ, ਅਟੈਚੀ ਵਗੈਰਾ ਬਣਾਉਂਦੇ ਜਿਹੜੇ ਜੀ।
ਅੱਛਾ।
ਤੇ ਬਾਕੀ ਅਸੀਂ ਦੁਕਾਨ ਤੇ ਇਹ ਦੋ ਜਣੇ ਹੁੰਨੇ ਆਂ ਜੀ, ਇਹ ਗੁਰਜੀਤ ਸਿੰਘ ਜੀ ਨੇ, ਮੇਰਾ ਭਾਣਜਾ ਹੀ ਏ।
ਅੱਛਾ ਜੀ।
ਅਸੀਂ ਦੁਕਾਨ ਤੇ ਦੋ ਜਣੇ ਹੁੰਨੇ ਆਂ, ਅਸੀਂ ਦੋ ਜਣੇ ਇੱਥੇ ਪ੍ਰੋਪਰ ਗਾਹਕ ਹੈਂਡਲ ਕਰਦੇ ਆਂ। ਤੇ ਮਤਲਬ ਕਿ ਸਾਡੇ ਕੋਲ ਆਹ ਦੇਖੋ ਮਸ਼ੀਨ ਵਗੈਰਾ। ਮਸ਼ੀਨ ਵਗੈਰਾ ਸਾਰਾ ਕੁਛ ਵੱਡਾ ਸੈੱਟ ਇੱਥੇ ਲੱਗਾ ਸਾਡੇ ਕੋਲੇ।
ਅੱਛਾ।
ਤੇ ਇਹਦੇ ਤੇ ਅਸੀਂ ਅਟੈਚੀ ਵਗੈਰਾ ਸਾਰਾ ਕੁਛ ਹੀ ਕਰਦੇ ਆਂ ਜੀ।
ਅੱਛਾ, ਅੱਛਾ। ਤੇ ਮੈਂ ਸੁਣਿਆ ਕਿ ਤੁਹਾਡੇ ਕੋਲ ਬੜੀ ਬੜੀ ਦੂਰ ਤੋਂ ਜਿਹੜੇ ਗਾਹਕ ਨੇ ਉਹ ਆਉਂਦੇ ਨੇ। ਤੁਹਾਡਾ ਮੈਂ ਸਾਰਾ ਵੇਖਿਆ, ਦੁਕਾਨ ਦੇ ਵਿੱਚ ਮਾਲ ਵੀ ਬਹੁਤ ਵਧੀਆ ਸਾਰਾ ਪਿਆ ਹੋਇਆ। ਇਹਦੇ ਬਾਰੇ ਕੀ ਕਹੋਗੇ ਤੁਸੀਂ? ਜੇ ਕੁਛ ਗਾਹਕਾਂ ਨੂੰ ਕਹਿਣਾ ਹੋਵੇ, ਆਪਦੇ ਵੱਲੋਂ ਕੀ ਕਹੋਗੇ?
ਦੇਖੋ ਜੀ, ਸਾਡਾ ਤਾਂ ਗਾਹਕਾਂ ਨਾਲ ਹੀ ਦੁਕਾਨ ਹੈ ਜੀ। ਜੇ ਗਾਹਕ ਸਾਡੇ ਨਾਲ ਜੁੜਨਗੇ ਤੇ ਅਸੀਂ ਵੀ ਗਾਹਕਾਂ ਨਾਲ ਹੀ ਰਵਾਂਗੇ ਜੀ। ਅਸੀਂ ਤਾਂ ਉਹਨਾਂ ਨੂੰ ਪ੍ਰੋਪਰ ਚੀਜ਼ ਵਧੀਆ ਦੇਵਾਂਗੇ ਤੇ ਗਾਹਕ ਸਾਡੇ ਨਾਲ ਆਟੋਮੈਟਿਕ ਹੀ ਚੱਲੇ ਆਉਂਦੇ ਨੇ ਜੀ।
ਅੱਛਾ। ਹਾਂਜੀ। ਤੇ ਹੁਣ ਤੁਸੀਂ ਐਂਡ ਦੇ ਵਿੱਚ ਆਪਣੀ ਦੁਕਾਨ ਦਾ ਕੋਟ ਈਸੇ ਖਾਂ ਚੌਂਕ ਤੋਂ ਲੈ ਕੇ ਦੁਕਾਨ ਤੇ ਪਹੁੰਚਣ ਤੱਕ ਸਾਰਾ ਜਿਹੜਾ ਉਹ ਤੁਸੀਂ ਐਡਰੈਸ ਜਿਹੜਾ ਉਹ ਸਾਡੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਇੱਕ ਵਾਰੀ ਜ਼ਰੂਰ ਦੱਸ ਦਿਓ ਕਿ ਉਹਨਾਂ ਨੂੰ ਕੱਲ੍ਹ ਨੂੰ ਪੁੱਛਣਾ ਨਾ ਪਵੇ ਕਿ ਮੰਘੇੜਾ ਕਿਹੜੀ ਦੁਕਾਨ 'ਚ ਬੈਠਾ।
ਦੇਖੋ ਜੀ, ਅੱਜ ਕੱਲ੍ਹ ਵੈਸੇ ਤਾਂ ਬੂਟਾ ਜੀ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਾਡੀ ਪ੍ਰੋਪਰ ਮਤਲਬ ਕਿ ਫੇਸਬੁੱਕ ਸਾਰਾ ਕੁ ਮਤਲਬ ਚੱਲ ਹੀ ਰਿਹਾ। ਹਾਂਜੀ। ਉਹ ਤੇ ਸਾਰਾ ਹੀ ਪਤਾ ਲੱਗ ਜਾਂਦਾ ਜੀ, ਸਰਚ ਕਰੋ, ਸਾਰਾ ਆ ਜਾਣਾ।
ਆ ਜਾਣਾ।
ਤੇ ਦੂਜੀ ਗੱਲ ਇਹ ਹੈ ਵੀ ਜੇ ਤੁਸੀਂ ਮੇਨ ਚੌਂਕ ਕੋਟ ਈਸੇ ਖਾਂ 'ਚ ਕਿਤੇ ਆ ਕੇ ਜਿਹੜੇ ਪਾਸੇ ਵੀ ਮਰਜ਼ੀ ਬੱਸ ਤੋਂ ਉਤਰੋ, ਮਤਲਬ ਆਟੋ ਤੇ ਆਓ, ਹਾਂ, ਆਪਣੇ ਮੋਟਰਸਾਈਕਲ ਤੇ ਜਾਂ ਜਿੱਥੋਂ ਵੀ ਜਿਵੇਂ ਵੀ ਤੁਸੀਂ ਆਉਣਾ, ਹਾਂ, ਹਾਂ, ਹਾਂ। ਉਹ ਆਓ ਸਾਡੇ ਕੋਲੇ, ਗਲੀ ਬਾਬਾ ਤੋਤਲ ਵਾਲੀ, ਹਾਂ। ਮਤਲਬ ਮੇਨ ਚੌਂਕ ਤੋਂ ਪੈਂਦੀ ਹੈ ਜੀ।
ਹਾਂਜੀ, ਹਾਂਜੀ।
ਆਪਣੇ ਕੋਟ ਈਸੇ ਖਾਂ ਦੀ ਮਸ਼ਹੂਰ ਹੈ ਜੀ। ਹਾਂ। ਉਹ ਤੁਸੀਂ ਚੌਂਕ ਦੇ ਨਾਲ ਨਾਲ ਹੀ ਆ ਜਾਣਾ, 10 ਕੁ ਦੁਕਾਨਾਂ ਛੱਡ ਕੇ ਸਾਡਾ ਮੰਘੇੜਾ ਬੈਗ ਹਾਊਸ ਹੈ। ਅੱਛਾ। ਤੇ ਉਸ ਤੇ ਤੁਸੀਂ ਆਓ, ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ। ਜੇ ਤੁਹਾਨੂੰ ਜ਼ਿਆਦਾ ਵੀ ਨਹੀਂ ਪਤਾ ਲੱਗਦਾ, ਅੱਛਾ। ਮੇਰਾ 9316034203 ਮੇਰਾ ਫੋਨ ਹੈ। ਬਿਲਕੁਲ। ਉਹ ਤੇ ਕਨੈਕਟ ਕਰੋ, ਅਸੀਂ ਤੁਹਾਨੂੰ ਚੌਂਕ ਚੋਂ ਆ ਕੇ ਲੈ ਜਾਵਾਂਗੇ ਜੀ।
ਵਾਹ ਜੀ ਵਾਹ। ਹਾਂਜੀ। ਤੇ ਦੋਸਤੋ, ਇਹ ਸੀ ਮੰਘੇੜਾ ਬੈਗ ਹਾਊਸ ਵਾਲੇ ਮਾਮਾ ਭਾਣਜਾ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੇ, ਮੇਰੇ ਚੈਨਲ buta gulamiwala ਨੂੰ ਲਾਈਕ ਫੋਲੋ ਜ਼ਰੂਰ ਕਰ ਲਿਆ ਜੇ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ, ਕਿਸੇ ਹੋਰ ਦੁਕਾਨ ਦੀ ਮਸ਼ਹੂਰੀ ਵਾਸਤੇ ਤੁਹਾਨੂੰ ਜ਼ਰੂਰ ਮਿਲਾਵਾਂਗੇ। ਓਨਾ ਚਿਰ ਲਈ ਮੈਨੂੰ buta gulamiwala ਨੂੰ ਤੇ ਮੇਰੇ ਕੈਮਰਾਮੈਨ ਬਲਜੀਤ ਸਿੰਘ ਬਿੱਟੂ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।